ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jatinder chahal। ਆਪਾਂ ਆਏ ਹਾਂ ਆਪਣੇ ਯਾਰ ਕੋਲੇ ਗੁਰਬਾਜ ਨੂੰ ਮਿਲਣ। ਇਹਨੇ ਅੱਖ ਦਾ ਆਪਰੇਸ਼ਨ ਕਰਵਾਇਆ ਸੀ ਤੇ ਆਪਾਂ ਆਏ ਅੱਜ ਇਹਦਾ ਪਤਾ ਲੈਣ ਭਾਈ। ਹੋਰ ਗੁਰਬਾਜ, ਕਿਵੇਂ ਅੱਖ ਹੈ?
ਵਧੀਆ ਵੀਰੇ। ਠੀਕ ਹੈ ਵੀਰੇ। ਵਧੀਆ ਵੀਰੇ।
ਵੇਖ ਸਾਡੀ ਮੈਚਿੰਗ ਸ਼ਰਟਾਂ, ਵੇਖ ਸਾਡੇ ਇੱਕੋ ਜਿਹੀਆਂ ਪਾਈਆਂ।
ਠੀਕ ਹੈ ਵੀਰੇ।
ਦੱਸ ਵੀ ਕਿਵੇਂ ਹੋ ਤੂੰ, ਠੀਕ ਠਾਕ ਹੈ?
ਠੀਕ ਠਾਕ ਵੀਰੇ।
ਜਮਾ ਪੂਰਾ?
ਵਧੀਆ ਜੀ। ਠੀਕ ਹੈ ਵੀਰੇ।
ਦਸ ਆਪਰੇਸ਼ਨ ਵੇਲੇ ਕੋਈ ਦਿੱਕਤ ਤਾਂ ਨਹੀਂ ਆਈ ਜਾਂ ਕੋਈ ਹੋਰ?
ਨਾ ਵੀਰੇ ਨਾ।
ਉੱਚੀ ਬੋਲ ਮਾੜਾ ਜਿਹਾ।
ਵਧੀਆ ਠੀਕ। ਨਹੀਂ, ਉੱਚੀ ਬੋਲਣਾ ਨਹੀਂ।
ਕਿਉਂ ਉੱਚੀ ਕਿਉਂ ਨਹੀਂ ਬੋਲਣਾ? ਹੁਣ ਤਾਂ ਬਹੁਤ ਦਿਨ ਹੋ ਗਏ ਆਪਰੇਸ਼ਨ ਨੂੰ।
ਉਹਨੇ ਨਹੀਂ ਨਹੀਂ, ਉਹਨੇ ਕਿਹਾ ਕਿ ਉੱਚੀ ਨਹੀਂ ਬੋਲਣਾ।
ਠੀਕ ਆ, ਉੱਚੀ ਨਹੀਂ ਬੋਲਣਾ, ਚੱਲ ਚੰਗੀ ਗੱਲ ਹੈ।
ਹੂੰ, ਉਹ ਠੀਕ ਹੈ।
ਤੇ ਇੱਕ ਆਪਦੀ ਬਚਤ ਰੱਖੀ, ਐਨਕ ਮੁੜਕੇ ਚ ਬਾਹਰ ਘੱਟ ਨਿਕਲੀ, ਅੰਦਰ ਬੈਠਾ ਰਹੀਂ ਟਿਕਾ ਕਰਕੇ ਤਿੰਨ ਮਹੀਨੇ ਪੂਰੀ ਬਚਤ ਰੱਖ,
ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਠੀਕ ਹੈ? ਖੀਰਾ ਖੂਰਾ ਦੱਬ ਕੇ ਖਾ, ਸਲਾਦ ਜਿੰਨਾ ਖਾਧਾ ਜਾਂਦਾ।
ਠੀਕ ਹੈ ਜੀ। ਠੀਕ ਹੈ।
ਤੇ ਉਹ ਦੀਦਾ ਤੈਨੂੰ ਪੂਰਾ?
ਹਾਂਜੀ। ਹਾਂਜੀ।
ਲਾਈ ਐਨਕ?
ਐਨਕ ਨੂੰ ਨਹੀਂ ਲਾਉਣੀ, ਆਪਣੀ ਨਿਗਾਹ ਨਹੀਂ ਲਾਉਣੀ।
ਨਹੀਂ, ਨਿਗਾਹ ਨਾਲ ਆ ਮਾੜਾ, ਉਹ ਅੱਖ ਖੋਲ ਕੇ ਬਸ ਲਾ ਲਾ ਐਨਕ, ਐਨਕ ਲਾ ਲਾ। ਠੀਕ ਆ ਜੀ, ਵਧੀਆ। ਹੁਣ ਤੁਹਾਨੂੰ ਸਹੀ ਦੀਂਦਾ ਹੈ।
ਠੀਕ ਹੈ, ਹਾਂਜੀ ਹਾਂਜੀ।
ਆਹ ਕਿੰਨੇ ਆ?
ਚਾਰ।
ਪੰਜ ਆ।
ਪੰਜਵਾਂ ਇੱਕ ਤਾਂ ਗਿਣਿਆ ਹੀ ਨਹੀਂ।
ਇਹ ਹਜੇ ਵੀ ਨਹੀਂ ਬਣੀ ਪੰਜ, ਤੂੰ ਹਜੇ ਇੱਕ ਗਿਣੀ ਨਹੀਂ।
ਨਾ ਬਾਪੂ ਦਾ ਗਿਣਿਆ ਹੀ ਨਹੀਂ।
ਓ ਜਾ, ਪੰਜ ਆ ਤੇ ਨਿਗਾਹ ਤੇਰੀ ਹਜੇ ਬਣਾਉਣ ਵਾਲੀ ਹੈ। ਮੈਂ ਅੱਜ ਕਰਦਾ ਡਾਕਟਰ ਨਾਲ ਗੱਲ ਹੈ ਵੀ ਹਜੇ ਸਹੀ ਨਹੀਂ ਹੋਈ। ਹੋਰ ਆਪਦੇ ਦਰਸ਼ਕਾਂ ਨੂੰ ਦੱਸ ਵੀ ਭਾਈ ਮੈਂ ਠੀਕ ਠਾਕ ਹਾਂ।
ਨਹੀਂ ਨਹੀਂ, ਠੀਕ। ਠੀਕ ਠਾਕ, ਵਧੀਆ।
ਤੇ ਤੁਸੀਂ ਤੇਰਾ ਪਤਾ ਲੈਣ ਆ ਸਕਦੇ ਆ?
ਆ ਸਕਦੇ।
ਲਓ ਵੀ, ਗੁਰਬਾਜ ਸਿੰਘ ਘੜਿਆਣਾ ਦਾ ਪਤਾ ਲੈਣ ਤੁਸੀਂ ਆ ਸਕਦੇ ਹੋ।
ਆ ਸਕਦੇ ਜੀ।
ਤੇ ਬਾਈ ਨੇ ਕਰਾਇਆ ਸਾਡੇ ਨਾਲ ਆਪਰੇਸ਼ਨ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ ਤੇ ਏਦਾਂ ਹੀ ਗੁਰਬਾਜ ਨੂੰ ਪਿਆਰ ਦਿੰਦੇ ਰਹੋ।
ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਜਤਿੰਦਰ।